ਪੰਜਾਬ ਯੂਨੀਵਰਸਿਟੀ 'ਚ ਫੀਸਾਂ ਦੇ ਵਾਧੇ ਖਿਲਾਫ ਚੰਡੀਗੜ੍ਹ 'ਚ ਮਾਰਚ ਕੱਢਿਆ ਗਿਆ।
ਮੁਰਦਾਬਾਦ, ਮੁਰਦਾਬਾਦ।
ਸੈਕਟਰ ਸਤਾਰਾਂ 'ਚ ਵਿਦਿਆਰਥੀਆਂ ਨੇ ਹੱਥਾਂ 'ਚ ਬੈਨਰ ਫੜ ਕੇ ਰੋਸ ਮਾਰਚ ਕੱਢਿਆ।
ਇਸ ਗੱਲੋਂ ਠੀਕ ਵੀ ਆ, ਉਹਨਾਂ ਦਾ ਬੜਾ ਵਰਤਾਰਾ ਸਾਡੇ ਨਾਲ
ਗ੍ਰਿਫਤਾਰ ਵਿਦਿਆਰਥੀਆਂ ਨੂੰ ਰਿਹਾ ਕਰਨ ਅਤੇ ਕੱਲ੍ਹ ਹੋਈ ਲਾਠੀਚਾਰਜ ਖਿਲਾਫ ਨਾਅਰੇਬਾਜ਼ੀ ਵੀ ਹੋਈ।
ਸਾਥੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਚੰਡੀਗੜ੍ਹ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਤੇ ਸੂਬਾ ਸਰਕਾਰ ਤੋਂ ਯੂਨੀਵਰਸਿਟੀ 'ਚ ਫੰਡ ਦੀ ਕਮੀ ਨੂੰ ਪੂਰਾ ਕਰਨ ਦੀ ਮੰਗ ਵਿਦਿਆਰਥੀਆਂ ਵੱਲੋਂ ਰੋਸ ਮਾਰਚ ਰਾਹੀਂ ਕੀਤੀ ਗਈ। ਕੱਲ੍ਹ ਫੀਸਾਂ 'ਚ ਵਾਧੇ ਦੇ ਫੈਸਲੇ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਕੈਂਪਸ 'ਚ ਪੁਲਿਸ ਅਤੇ ਵਿਦਿਆਰਥੀਆਂ ਵਿਚਾਲੇ ਜ਼ਬਰਦਸਤ ਝੜਪ ਹੋਈ ਸੀ। ਅੱਜ ਤਰਵੰਜਾ ਵਿਦਿਆਰਥੀਆਂ ਨੂੰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਹੈ, ਜਿਨ੍ਹਾਂ 'ਚ ਤਿੰਨ ਕੁੜੀਆਂ ਵੀ ਨੇ।
ਯੂਨੀਵਰਸਿਟੀ ਅਥਾਰਟੀਜ਼ ਨਾ ਤਾਂ ਇਸ ਗੱਲ ਦਾ ਕੋਈ ਵੀ ਉਹਨਾਂ ਨੂੰ ਅਫਸੋਸ ਹੈਗਾ, ਨਹੀਂ ਹੋਗਾ, ਇਹ ਬਜਾਏ ਕਿ ਇਸ ਗੱਲ ਤੇ ਉਹਨਾਂ ਨੂੰ ਕੋਈ ਅਫਸੋਸ ਹੋਣ ਦੇ, ਉਹ ਬੇਸ਼ਰਮੀ ਦੇ ਨਾਲ ਅੱਜ ਉਹਨਾਂ ਨੇ ਫਿਰ ਪੁਲਿਸ ਨੂੰ ਬੁਲਾਇਆ ਗਾ। ਤੇ ਅੱਜ ਜਦੋਂ ਸਵੇਰੇ ਸਟੂਡੈਂਟ ਸਿਰਫ ਸਟੂਸੀ ਦੇ ਉਹ ਪੀਸਫੁਲੀ ਖੜੇ ਸੀਗੇ, ਉਹਨਾਂ ਨੇ ਉਹਨਾਂ ਨੂੰ ਡਿਸਪਰਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਦੋਂ ਸਟੂਡੈਂਟ ਨੇ ਥੋੜਾ ਉਹ ਕੀਤਾ ਤਾਂ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਗਿਆ ਗਾ। ਤਾਂ ਅੱਜ ਵੀ ਸਟੂਡੈਂਟਸ ਜਿਹੜੇ ਨੇ ਉਹ ਅਰੈਸਟ ਹੋਏ ਨੇ।
ਬਹੁਤ ਵਧੀਆ ਯੂਨੀਵਰਸਿਟੀ ਆ, ਬਾਰਾਂ ਹਜ਼ਾਰ ਬੱਚਾ ਆ। ਇਸ ਕਰਕੇ ਇਹ ਜਿਹੜੇ ਪੈਸੇ ਦੇਣੇ, ਮੈਂ ਜਿਵੇਂ ਪਹਿਲਾਂ ਵੀ ਦੱਸਿਆ ਕਿ ਜਿੰਨਾ ਸਾਡਾ ਘਾਟਾ ਆ ਡੈਫੀਸਿਟ ਬਜਟ ਦਾ, ਉਹ ਹੈਗਾ ਸਵਾ ਦੋ ਸੌ ਕਰੋੜ। ਉਹਦੇ ਚਾਲੀ ਪਰਸੈਂਟ ਕਿੰਨੇ ਕੁ ਬਣਦੇ ਆ, ਉਹ ਤੁਸੀਂ ਹਿਸਾਬ ਲਾ ਲਓ ਕਿ ਚਾਲੀ ਕਰੋੜ ਤੋਂ ਉੱਪਰ ਜਿਹੜੇ ਪੈਸੇ ਦੇਣੇ ਪੰਜਾਬ ਗਵਰਨਮੈਂਟ ਨੇ, ਬਾਕੀ ਜਿਹੜਾ ਘਾਟਾ ਆ ਯਾਨੀ ਪੌਣੇ ਦੋ ਸੌ ਦੇ ਕਰੋੜ ਦੇ ਕਰੀਬ ਕਰੀਬ, ਉਹ ਪੈਸੇ ਦੇਣੇ ਆ ਦਿੱਲੀ ਨੇ ਥਰੂ ਯੂਟੀ। ਉਹ ਪੌਣੇ ਦੋ ਸੌ ਕਰੋੜ ਰੁਪਈਆ ਇੱਕ ਐਡੀ ਪ੍ਰੀਮੀਅਰ ਯੂਨੀਵਰਸਿਟੀ ਲਈ ਕਿੰਨਾ ਕੁ ਪੈਸਾ ਆ? ਕਿਉਂ ਲੈ ਐਡੇ ਵੱਡੀ? ਇਹ ਤੇ ਵੈਸੇ ਸ਼ਰਮ ਆਉਣੀ ਚਾਹੀਦੀ ਐਡੀਆਂ ਐਡੀਆਂ ਵੱਡੀਆਂ ਸਰਕਾਰਾਂ ਨੂੰ।